ਦੇਸ਼ ਦੇ ਬਹੁਤ ਸਾਰੇ ਕੋਨਿਆਂ ਦੇ ਵਿੱਚ ਅੱਜ ਵੀ ਜਿਹੜੇ ਬੱਚੇ ਨੇ ਪੌਸ਼ਟਿਕ ਆਹਾਰ ਦੇ ਲਈ ਤਰਸ ਰਹੇ ਨੇ, ਚੰਗੀ ਸਿੱਖਿਆ ਦੇ ਲਈ ਤਰਸ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਿਹੋ ਜਿਹੀਆਂ ਸਮੱਸਿਆਵਾਂ ਵੇਖਦੇ ਹੋ ਬੱਚਿਆਂ 'ਚ?
ਸ਼ੀਤਲ ਜੀ, ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਵੀ ਐਜੂਕੇਸ਼ਨ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਪੂਰੀ ਖੁਰਾਕ ਮਿਲਣੀ ਚਾਹੀਦੀ ਹੈ।
ਹੂੰ ਹੂੰ
ਜਦੋਂ ਆਪਾਂ ਖੁਰਾਕ ਦੀ ਗੱਲ ਕਰਦੇ ਹਾਂ, ਅੱਜ ਵੀ ਸਾਨੂੰ ਬੱਚੇ ਜਿਹੜੇ ਸਾਡੇ ਵੱਡੇ ਸ਼ਹਿਰ ਹੈ ਉਹਨਾਂ ਦੇ ਚੌਂਕਾਂ 'ਚ ਖੜ੍ਹੇ ਭੀਖ ਮੰਗਦੇ ਨਜ਼ਰ ਆਉਂਦੇ ਆ।
ਹੂੰ
ਇਹ ਸਾਡੇ ਲਈ ਬਹੁਤ ਹੀ ਵੱਡਾ ਸਵਾਲ ਹੈ ਕਿ ਬੱਚੇ ਸਾਡੇ ਸੜਕਾਂ 'ਤੇ ਭੀਖ ਮੰਗਣ, ਸਕੂਲ ਜਾਣ ਦੀ ਥਾਂ ਦੇ ਉੱਤੇ ਉਹ ਨਿੱਕੇ ਨਿੱਕੇ ਖਿਡੌਣੇ ਵੇਚਣ, ਕਾਰਾਂ ਦੇ ਅੱਗੇ ਆਉਣ, ਸਕੂਟਰਾਂ ਦੇ ਅੱਗੇ ਆਉਣ ਅਤੇ ਐਡਾ ਵੱਡਾ ਜ਼ਿੰਦਗੀ ਦਾ ਰਿਸਕ ਲੈ ਕੇ ਵੀ ਪਤਾ ਨਹੀਂ ਕਿਹੜੀ ਕਾਰ ਦੇ ਅੱਗੇ ਆ ਜਾਣਾ।
ਹੂੰ ਹੂੰ
ਫਿਰ ਆਪਾਂ ਇਹ ਦੇਖਦੇ ਹਾਂ ਕਿ ਜਿਹੜਾ ਬੈਗਰ ਮਾਫੀਆ, ਇਹਨਾਂ ਨੇ ਬੱਚਿਆਂ ਦੇ ਉੱਤੇ ਤਸ਼ੱਦਦ ਕਰਕੇ ਉਹਨਾਂ ਨੂੰ ਜ਼ਖਮੀ ਕਰਕੇ, ਪੱਟੀਆਂ ਬੰਨ੍ਹ ਕੇ ਚੌਂਕਾਂ ਦੇ ਵਿੱਚ ਖੜ੍ਹਾ ਕਰ ਦਿੱਤਾ ਜਾਂਦਾ ਕਿ ਵੀ ਇਹਨਾਂ ਨੂੰ ਕੋਈ ਪੈਸਾ ਮਿਲੇ, ਤਾਂ ਉਹਦੇ ਨਾਲ ਸ਼ਾਮ ਨੂੰ ਬਹੁਤ ਵੱਡਾ ਜਿਹੜਾ ਸਰਮਾਇਆ ਇਕੱਠਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਵਰਤ ਕੇ।
ਹੂੰ ਹੂੰ
ਔਰ ਜਿੱਥੋਂ ਤੱਕ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਤਾਂ ਜਿੱਥੇ ਦਾ ਇਹ ਬੱਚੇ ਆ ਕਿ ਜਿਨ੍ਹਾਂ ਨੂੰ ਸਕੂਲ ਜਾਣ ਦਾ ਮੌਕਾ ਹੀ ਨਹੀਂ ਮਿਲਿਆ, ਇਹ ਬਹੁਤ ਵੱਡੀ ਗਿਣਤੀ ਹੈ।
ਹੂੰ ਹੂੰ
ਸ਼ੀਤਲ ਜੀ, ਇੱਕ ਗੱਲ ਹੋਰ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਬੱਚੇ ਸਾਡੇ ਸਕੂਲ ਜਾਂਦੇ ਵੀ ਆ ਨਾ, ਉਹ ਸਾਡੇ ਸਰਕਾਰੀ ਸਕੂਲਾਂ 'ਚ ਜਾਂਦੇ ਆ ਜਾਂ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ, ਉਹਨਾਂ ਕੋਲੇ ਵੀ ਐਜੂਕੇਸ਼ਨ ਨਹੀਂ ਹੈ।
ਹੂੰ
ਉਹਨਾਂ ਦੇ ਕੋਲ ਜਿਹੜਾ ਪ੍ਰੋਪਰ ਐਜੂਕੇਸ਼ਨ ਸਿਸਟਮ ਹੈ ਉਹ ਨਹੀਂ ਪਹੁੰਚ ਪਾ ਰਿਹਾ, ਕਿਉਂਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹ ਪੂਰਾ ਸਾਈਕੋਲੋਜੀ 'ਤੇ ਆਧਾਰਿਤ ਹੈ, ਮਨੋਵਿਗਿਆਨ 'ਤੇ ਆਧਾਰਿਤ ਹੈ, ਬਾਲ ਮਨੋਵਿਗਿਆਨ 'ਤੇ ਆਧਾਰਿਤ ਹੈ।
ਹੂੰ
ਪਰ ਜਦੋਂ ਅਸੀਂ ਆਪਣੇ ਸਕੂਲਾਂ ਦੀ ਗੱਲ ਕਰਦੇ ਹਾਂ, ਪੂਰੇ ਦੇਸ਼ ਦੇ ਵਿੱਚ ਐਜੂਕੇਸ਼ਨ ਮਾਫੀਆ ਨੇ ਬੱਚਿਆਂ ਦਾ ਸ਼ੋਸ਼ਣ ਸ਼ੁਰੂ ਕੀਤਾ ਹੋਇਆ। ਉਹ ਆਪਣੇ ਪੈਸੇ ਲੁੱਟਣ ਵਾਸਤੇ ਬੱਚਿਆਂ ਦੇ ਉੱਤੇ ਕਿਤਾਬਾਂ ਦਾ ਬੋਝ ਪਾ ਰਹੇ ਆ। ਤੁਸੀਂ ਹੈਰਾਨ ਹੋਵੋਗੇ ਇਹ ਗੱਲ ਸੁਣ ਕੇ ਕਿ ਸਰਕਾਰੀ ਜਿਹੜੀਆਂ ਕਿਤਾਬਾਂ, ਜੇ ਆਪਾਂ ਐਨ ਸੀ ਆਰ ਟੀ ਦੀਆਂ ਕਿਤਾਬਾਂ ਦੀ ਗੱਲ ਕਰ ਲਈਏ, ਪਹਿਲੀ ਕਲਾਸ ਵਿੱਚ ਦੋ ਕਿਤਾਬਾਂ ਲੱਗਦੀਆਂ, ਦੂਜੀ ਕਲਾਸ ਵਿੱਚ ਤਿੰਨ ਕਿਤਾਬਾਂ ਲੱਗਦੀਆਂ, ਔਰ ਇਹਨਾਂ ਦੀ ਕੀਮਤ ਕਿੰਨੀ ਹੈ?
ਹੂੰ
ਚਾਲੀ ਰੁਪਏ, ਪੰਜਾਹ ਰੁਪਏ, ਸੱਠ ਰੁਪਏ।
ਹੂੰ
ਮੇਰੀ ਬੇਟੀ ਇਸ ਟਾਈਮ ਨੌਵੀਂ ਕਲਾਸ ਵਿੱਚ ਹੈ, ਉਹ ਕੇਂਦਰੀ ਵਿਦਿਆਲਿਆ ਸਕੂਲ 'ਚ ਪੜ੍ਹਦੀ ਹੈ।
ਹੂੰ
ਅਤੇ ਤੁਸੀਂ ਸੋਚੋ, ਇਮੈਜਿਨ ਕਰੋ ਕਿ ਉਹ ਨੌਵੀਂ ਕਲਾਸ ਦੀਆਂ ਕਿਤਾਬਾਂ ਕਿੰਨੇ ਦੀਆਂ? ਐਨ ਸੀ ਆਰ ਟੀ ਦੀਆਂ ਸਿਰਫ ਪੰਜ ਸੌ, ਸਾਢੇ ਪੰਜ ਸੌ ਰੁਪਏ ਦੀਆਂ ਕਿਤਾਬਾਂ।
ਹੂੰ
ਉਹ ਸਿਰਫ ਪੰਜ ਛੇ ਕਿਤਾਬਾਂ ਹੈਗੀਆਂ, ਕੋਈ ਬਰਡਨ ਨਹੀਂ ਉਹਦੇ ਉੱਤੇ, ਔਰ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ। ਪਰ ਜਦੋਂ ਇਹੀ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ, ਜਿੱਥੇ ਅਧਿਆਪਕ ਸਾਹਿਬਾਨ ਉਹਨਾਂ ਬੱਚਿਆਂ ਦੇ ਉੱਤੇ ਗੈਰ ਮਨੋਵਿਗਿਆਨਿਕ ਤਸ਼ੱਦਦ ਕਰਦੇ ਆ ਅਤੇ ਉਹ ਬੱਚਿਆਂ ਨੂੰ ਬੋਝਲ ਬਣਾਉਂਦੇ ਆ, ਬੱਚਿਆਂ ਨੂੰ ਡਿਪਰੈਸ਼ਨ ਦਿੰਦੇ ਆ, ਤਣਾਅ ਦੇ ਵਿੱਚ ਲੈ ਕੇ ਜਾਂਦੇ ਆ, ਬੱਚਿਆਂ 'ਤੇ ਚਿੜਚਿੜਾਪਨ ਬੱਚਿਆਂ ਦੇ ਵਿੱਚ ਆਉਂਦਾ।
ਹੂੰ
ਇੰਨੇ ਜ਼ਿਆਦਾ ਡਿਪਰੈਸ਼ਨ ਚਲੇ ਜਾਂਦੇ ਆ, ਕਈ ਵਾਰੀ ਤੇ ਬੱਚੇ ਖੁਦਕੁਸ਼ੀ ਦੇ, ਸੁਸਾਈਡ ਦੇ ਰਾਹ ਵੀ ਪੈ ਜਾਂਦੇ ਆ। ਉਹਨਾਂ ਦੇ ਵਿੱਚ ਖਿਝ, ਚਿੜਚਿੜਾਪਨ ਤੇ ਹੈ ਹੀ, ਤੇ ਕਈ ਵਾਰੀ ਸਕੂਲ ਵੀ ਨਹੀਂ ਜਾਂਦੇ ਕਈ ਕਈ ਮਹੀਨੇ ਕਿ ਨਹੀਂ ਜਾਣਾ ਅਸੀਂ। ਕਿੰਨੀਆਂ ਸਾਰੀਆਂ ਪ੍ਰੋਬਲਮਸ ਹੁੰਦੀਆਂ। ਇਹ ਵੀ ਬੱਚਿਆਂ ਦੀ ਐਜੂਕੇਸ਼ਨ ਦੇ ਉੱਪਰ ਇੱਕ ਵੱਡਾ ਸਵਾਲ ਹੈ ਕਿ ਵੀ ਬੱਚਿਆਂ ਨੂੰ, ਇੱਕ ਤੇ ਉਹ ਬੱਚੇ ਜਿਹੜੇ ਚੌਂਕਾਂ 'ਚ ਖੜ੍ਹੇ ਆ, ਸਕੂਲ ਨਹੀਂ ਜਾ ਰਹੇ, ਦੂਜਾ ਜਿਹੜੇ ਸਕੂਲ ਜਾ ਰਹੇ ਆ, ਕੀ ਉਹਨਾਂ ਨੂੰ ਬੱਚਿਆਂ ਦੇ ਪੱਧਰ ਦੀ ਪੜ੍ਹਾਈ ਦਿੱਤੀ ਜਾ ਰਹੀ ਹੈ?
ਬਿਲਕੁਲ। ਹੂੰ ਹੂੰ।
ਇਹ ਸਾਨੂੰ ਧਿਆਨ ਰੱਖਣ ਦੀ ਲੋੜ।